ਤਾਂ ਹੁਣ ਕੀ ਹੈ, 100 ਭੇਡ ਦਾ ਕਿੰਨਾ ਹੋ ਗਿਆ? 14 ਲੱਖ ਰੁਪਈਆ ਹੋ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਮੰਨ ਲਓ ਕਿਸੇ ਮੇਰੇ ਫਾਰਮਰ ਵੀਰ ਨੇ ਭੇਡਾਂ ਬੱਕਰੀਆਂ ਦਾ ਫਾਰਮ ਕੀਤਾ ਹੋਇਆ ਹੈ, ਫਿਰ ਜਾਂ ਉਹ ਸੋਚ ਰਿਹਾ ਕਿ ਮੈਂ ਭੇਡਾਂ ਬੱਕਰੀਆਂ ਦਾ ਫਾਰਮ ਕਰਨਾ, ਪਰੰਤੂ ਉਸ ਨੂੰ ਇਹ ਚਿੰਤਾ ਹੋ ਰਹੀ ਹੈ ਵੀ ਫਾਰਮ ਦੇ ਉੱਤੇ ਰੱਖ ਕੇ ਆਪਣਾ ਖਰਚਾ ਹੀ ਇੰਨਾ ਹੋ ਜਾਊਗਾ ਕਿ ਆਪਾਂ ਨੂੰ ਕਮਾਈ ਤਾਂ ਹੋਣੀ ਨਹੀਂ। ਫਿਰ ਜਾਂ ਇਹ ਸੋਚਦੇ ਨੇ ਕਿ ਫਾਰਮ ਦੇ ਰਹਿ ਕੇ ਆਮਦਨ ਹੁੰਦੀ ਨਹੀਂ, ਖਰਚਾ ਹੀ ਖਰਚਾ ਹੁੰਦਾ ਤੇ ਆਪਾਂ ਨੂੰ ਫਿਰ ਕੋਈ ਇਹਦੇ 'ਚ ਕੋਈ ਆਪਾਂ ਨੂੰ ਕੀ ਹੈ ਮੁਨਾਫਾ ਨਹੀਂ ਹੋਣਾ, ਕਿ ਜਿਹੜੀਆਂ ਭੇਡਾਂ ਬੱਕਰੀਆਂ ਨੇ ਉਹਨਾਂ ਨੂੰ ਤਾਂ ਆਪਾਂ ਕੀ ਹੈ ਬਾਹਰ ਹੀ ਲੈ ਕੇ ਜਾ ਸਕਦੇ ਹਾਂ, ਫੇਰ ਹੀ ਬਚਤ ਹੁੰਦੀ ਹੈ, ਫਾਰਮ 'ਤੇ ਰਹਿ ਕੇ ਬਚਤ ਨਹੀਂ ਹੋ ਸਕਦੀ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਹੱਲ ਲੈ ਕੇ ਆਏ ਜਿਹੜਾ ਆਪਾਂ ਆਪਦੇ ਫਾਰਮ ਦੇ ਉੱਤੇ ਵੀ ਐਪਲੀਕੇਬਲ ਕਰਦੇ ਹਾਂ, ਜਿਹਦੇ ਨਾਲ ਕੀ ਆਪਣਾ ਮਿਨੀਮਮ ਖਰਚਾ ਹੋਊਗਾ ਤੇ ਕਮਾਈ ਆਪਾਂ ਨੂੰ ਵੱਧ ਹੋਊ। ਮੈਂ ਇਸ ਵੀਡੀਓ ਦੇ ਵਿੱਚ ਗੱਲ ਕਰੂੰਗਾ ਮੱਕੀ ਦੇ ਅਚਾਰ ਦੀ, ਠੀਕ ਹੈ। ਇਹਦੇ 'ਚ ਇਹ ਹੈ ਜੀ, ਦੇਖੋ ਹੁਣ ਜਿਵੇਂ ਸਾਡੇ ਕੋਲੇ 60-70 ਨਗ ਨੇ, ਠੀਕ ਹੈ, ਭੇਡਾਂ ਦੇ, ਤੇ ਆਪਣਾ ਵਿਚਾਰ ਆਪਾਂ ਹੋਰ ਨਗ ਪਾ ਲਈਏ ਵੀ ਆਪਾਂ 100 ਕੁ ਨਗ ਕਰ ਲਈਏ, ਤਾਂ ਅਸੀਂ ਨੇ ਕੀ ਹੈ ਸਾਡੇ ਕੋਲੇ ਮਤਲਬ 5 ਕੁ ਕਿੱਲੇ ਪੈਲੀ ਹੈ, ਤਾਂ ਉਹਦੇ 'ਚ ਅਸੀਂ ਨੇ ਮੱਕੀ ਲਾਈ ਹੋਈ ਹੈ ਤੇ ਅਸੀਂ ਨੇ ਹਿਸਾਬ ਲਾਇਆ ਵੀ ਮੱਕੀ ਦੇ ਉੱਤੇ ਆਪਣਾ 20,000 ਰੁਪਏ ਖਰਚਾ ਆਉਂਦਾ। 5 ਕਿੱਲਿਆਂ ਦਾ ਹਿਸਾਬ ਲਾਈਏ ਤਾਂ ਲੱਖ ਰੁਪਏ ਖਰਚਾ ਆਇਆ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਮੱਕੀ ਹੋਊਗੀ, ਉਸ ਤੋਂ ਬਾਅਦ 8,000 ਰੁਪਏ, 8-9 ਹਜ਼ਾਰ ਰੁਪਏ ਮਸ਼ੀਨ ਵਾਲੇ ਲੈਂਦੇ ਆ ਮੱਕੀ ਦਾ, ਮਤਲਬ ਅਚਾਰ ਪਾਉਣ ਵਾਲੇ, ਕਿ ਆਪਾਂ ਨੂੰ 5 ਕਿੱਲਿਆਂ 'ਚ 1.5 ਲੱਖ ਰੁਪਏ ਦਾ hra chara ਆਪਣਾ ਉਪਲਬਧ ਹੋ ਜਾਂਦਾ। ਤਾਂ ਇਹਦੇ ਵਿੱਚ ਸਾਨੂੰ ਮੱਕੀ ਮਿਲਦੀ ਹੈ ਸਪੈਸ਼ਲ, ਤੇ ਜਿਹਦੇ ਨਾਲ ਆਪਾਂ ਨੂੰ ਫਾਰਮ 'ਤੇ ਦਾਣਾ ਪਾਉਣ ਦੀ ਲੋੜ। ਤਾਂ ਅਸੀਂ ਨੇ ਇਹ ਕੀ ਹੈ ਕੈਲਕੂਲੇਟ ਕੀਤਾ ਹੋਇਆ। ਦੇਖੋ ਅਸੀਂ ਪਹਿਲਾਂ ਵੀ ਮੱਕੀ ਦੇ ਅਚਾਰ 'ਤੇ ਚੱਲਦੇ ਹਾਂ। ਜੇ ਆਪਣੇ ਕੋਲੇ 5 ਕਿੱਲਿਆਂ ਦੀ ਮੱਕੀ ਦਾ ਅਚਾਰ ਹੈ ਤਾਂ ਉਹ 100 ਭੇਡ ਨੂੰ ਸਫੀਸ਼ੈਂਟ ਹੈ ਇੱਕ ਸਾਲ ਵਾਸਤੇ। ਤਾਂ ਇਹ ਹਿਸਾਬ ਲਾਓ ਵੀ 100 ਭੇਡ ਦਾ ਹਰਾ ਵਿੱਚ ਹੀ ਉਹਦੇ ਵੀ ਮੰਨ ਲਓ ਮੱਕੀ ਆਊਗੀ, ਆਪਾਂ ਨੂੰ ਦਾਣਾ ਪਾਉਣ ਦੀ ਲੋੜ ਨਹੀਂ, ਆਪਣਾ 1.5 ਲੱਖ 'ਚ ਰੈਡੀ ਹੋ ਗਿਆ ਇੱਕ ਸਾਲ ਵਾਸਤੇ, ਠੀਕ ਹੈ। ਤਾਂ ਤੁਸੀਂ 50,000 ਰੁਪਈਆ ਹੋਰ ਲਾ ਦਿਓ, ਮੰਨ ਲਓ ਕੋਈ ਆਪਾਂ ਮੰਨ ਲਓ ਮੈਡੀਸਨ ਦਾ ਆ ਗਿਆ, ਕਿਸੇ ਹੋਰ ਚੀਜ਼ ਦਾ ਆ ਗਿਆ, 2 ਕੁ ਲੱਖ ਰੁਪਈਆ ਖਰਚਾ ਆ ਗਿਆ। ਤਾਂ ਇਹਦੇ ਨਾਲ ਆਪਣੀ 100 ਜਿਹੜੀ ਭੇਡ ਹੈ ਉਹਦਾ hra chara ਤਿਆਰ ਹੋ ਗਿਆ। ਤਾਂ ਹੁਣ ਆਪਾਂ ਨੂੰ ਆਮਦਨ ਕਿੰਨੀ ਹੋਊਗੀ? ਜੇ ਸਾਲ ਦੇ ਵਿੱਚ ਦੋ ਲੇਲੇ ਵੀ ਮੰਨ ਕੇ ਚੱਲੀਏ, ਦੇਖੋ ਊਂ ਤਾਂ ਵੀ ਜਮਨਾਪੁਰੀ ਭੇਡ ਲੇਲੇ ਵੱਧ ਦਿੰਦੀ ਹੈ, ਚਲੋ ਮੰਨ ਲਓ ਵੀ ਆਪਾਂ ਮੰਨ ਲਓ ਕਿ ਮੋਰਟੈਲਿਟੀ ਹੋਊ, ਕੁਛ ਮਰਜ਼ੀ ਲਾ ਲਓ, ਠੀਕ ਹੈ। ਤਾਂ ਇੱਕ ਲੇਲਾ ਜੇਕਰ ਆਪਾਂ ਕਾਟ ਦੇ ਰੇਟ ਦੇ ਵਿੱਚ ਵੀ ਲਾਈਏ, 7000 ਤੋਂ ਘੱਟ ਤਾਂ ਰਹਿ ਨਹੀਂ ਸਕਦਾ। ਕੀ ਹੈ ਜਿਹੜੀ ਲੋਕਲ ਭੇਡ ਹੈ, ਮੰਨ ਲਓ ਜਿਹਦੀ ਵੀ ਲਾ ਲਓ ਜਿਹੜੀ ਵੱਡੀ ਭੇਡ ਅਡਲਟ 35-40 ਕਿੱਲੋ ਤੇ ਜਾਂਦੀ ਹੈ, ਕੀ ਇਹ 5.5-6 ਹਜ਼ਾਰ ਦਾ ਲੇਲਾ ਤਾਂ ਉਹਦਾ ਵਿਕ ਜਾਂਦਾ, 7000 ਦਾ ਤਾਂ ਜਮਨਾਪੁਰੀ ਭੇਡ ਦਾ ਲੇਲਾ ਨਾਰਮਲੀ ਤੌਰ 'ਤੇ ਸੇਲ ਹੋ ਹੀ ਜਾਂਦਾ। ਤਾਂ ਆਪਣੇ ਕੋਲ ਇੱਕ ਸਾਲ ਦੇ ਵਿੱਚ ਦੋ ਭੇਡਾਂ ਨੇ 14,000 ਰੁਪਈਆ ਆਮਦਨ ਦਿੱਤੀ, ਠੀਕ ਹੈ। ਤਾਂ ਹੁਣ ਕੀ ਹੈ, 100 ਭੇਡ ਦਾ ਕਿੰਨਾ ਹੋ ਗਿਆ? 14 ਲੱਖ ਰੁਪਈਆ ਹੋ ਗਿਆ, ਠੀਕ ਹੈ। ਜੇ ਇੱਕ ਭੇਡ ਆਪਾਂ ਨੂੰ 14,000 ਰੁਪਈਆ ਆਮਦਨ ਦਿੰਦੀ ਹੈ, 100 ਭੇਡ ਦਾ 14 ਲੱਖ ਰੁਪਈਆ ਹੋ ਗਿਆ। ਤਾਂ ਹੁਣ ਆਪਣਾ ਉਹਦੇ ਤੇ ਖਰਚ ਕਿੰਨਾ ਆਇਆ ਸੀਗਾ? 2 ਲੱਖ ਰੁਪਈਆ, ਠੀਕ ਹੈ। ਹੁਣ ਉਹ 2 ਲੱਖ ਕਿਵੇਂ ਆਏ ਸੀ? 5 ਕਿੱਲਿਆਂ ਤੇ 1.5 ਲੱਖ ਰੁਪਈਏ ਦਾ ਅਚਾਰ ਸੀਗਾ, ਠੀਕ ਹੈ। ਤੇ ਜਿਹਦੇ ਕੋਲੇ ਆਪਦੀ ਹੈ, ਹੁਣ ਜਿਹਦੇ ਕੋਲੇ ਆਪਦੀ ਨਹੀਂ ਗੀ ਜ਼ਮੀਨ, ਆਪਾਂ ਉਹਦੀ ਗੱਲ ਵੀ ਕਰਾਂਗੇ। ਤਾਂ ਮੰਨ ਲਓ 1.5 ਲੱਖ ਰੁਪਈਏ ਮੱਕੀ ਦੇ ਅਚਾਰ ਤੇ ਖਰਚਾ ਆਇਆ ਸੀਗਾ, 50,000 ਰੁਪਈਆ ਹੋਰ ਲਾ ਲਓ ਵੀ 2 ਲੱਖ ਰੁਪਈਏ ਦੇ ਵਿੱਚ 100 ਜਿਹੜੀ ਭੇਡ ਹੈ ਇੱਕ ਸਾਲ ਦੇ ਵਾਸਤੇ ਆਪਾਂ ਪਾਲ ਸਕਦੇ ਹਾਂ ਤੇ ਆਮਦਨ ਉਹਦੇ ਤੋਂ ਆਪਾਂ ਦੁੱਗਣੀ ਤਿੱਗਣੀ ਲੈ ਸਕਦੇ ਹਾਂ। ਕਿ ਹੁਣ ਜੇਕਰ ਮੈਂ ਗੱਲ ਕਰਾਂ ਜਿਹਦੇ ਕੋਲੇ ਜ਼ਮੀਨ ਨਹੀਂ ਹੈਗੀ, ਜਿਹਦੇ ਕੋਲੇ ਜ਼ਮੀਨ ਨਹੀਂ ਹੈਗੀ, ਜੇਕਰ ਜਿਹੜੇ ਆਪਣੇ ਕਿਸਾਨ ਵੀਰ ਨੇ ਮੱਕੀ ਲਾਉਂਦੇ ਨੇ, ਉਹ ਹਰੇਕ ਰੱਖਦੇ ਨੇ, ਉਹ ਖੜੀ ਖੜਾਈ ਮੱਕੀ ਸੇਲ ਵਾਸਤੇ ਵੀ ਦਿੰਦੇ ਨੇ। ਤਾਂ ਉਹ ਆਪਾਂ ਜੇ ਨੋਰਮਲੀ ਗੱਲ ਕਰੀਏ, ਆਪਾਂ ਨੂੰ 25 ਤੋਂ 30,000 ਰੁਪਈਆ ਆਪਾਂ ਨੂੰ ਏਕੜ ਤੇ ਮੱਕੀ ਮਿਲ ਜਾਂਦੀ ਹੈ, ਜਿਹੜੀ ਕੀ ਹੈ ਮੱਕੀ ਵਾਲੀ, ਵੀ ਮੰਨ ਲਓ ਮੱਕੀ ਹੋ ਰਹੀ ਹੈ ਪੂਰੀ ਖੜੀ ਖੜਾਈ। ਜੇਕਰ ਆਪਾਂ 5 ਕਿੱਲਿਆਂ ਦੀ ਵੀ ਲੈਂਦੇ ਹਾਂ, 30,000 ਨੂੰ ਵੀ ਮੰਨ ਕੇ ਚੱਲਦੇ ਹਾਂ, 1.5 ਲੱਖ ਰੁਪਈਆ ਹੋ ਗਿਆ, ਠੀਕ ਹੈ। ਤੇ 50,000 ਰੁਪਈਆ ਉਹਦੇ ਤੇ ਹੋਰ ਖਰਚਾ ਲਾ ਦਿਓ ਤੁਸੀਂ, ਠੀਕ ਹੈ। ਤੇ ਫਿਰ ਕਿੰਨਾ ਹੋ ਗਿਆ? 2 ਲੱਖ ਰੁਪਈਆ ਹੋ ਗਿਆ। ਤੇ ਮੰਨ ਲਓ ਉਸ ਤੋਂ ਬਾਅਦ ਆਪਣਾ ਮੈਡੀਸਨ ਦਾ ਖਰਚਾ ਹੋਰ ਹੈ 50,000 ਰੁਪਏ, ਜਿਵੇਂ ਆਪਾਂ ਉਹਦੇ 'ਚ ਐਕਸਟਰਾ ਲਾਏ ਸੀ, ਇਹਦੇ 'ਚ ਲਾ ਦਿਓ, 2.5 ਲੱਖ ਰੁਪਈਆ ਹੋ ਗਿਆ। ਚਲੋ ਤੁਸੀਂ 50,000 ਰੁਪਈਆ ਹੋਰ ਲਾ ਦਿਓ, 3 ਲੱਖ ਰੁਪਈਆ ਵੀ ਹੋ ਗਿਆ। ਉਵੇਂ ਹੀ ਜਿਵੇਂ ਮੈਂ ਤੁਹਾਨੂੰ ਉਹਦੇ 'ਚ ਕਿਹਾ ਸੀਗਾ, 100 ਭੇਡ ਦਾ ਇਹ ਰਾਸ਼ਨ ਰੈਡੀ ਹੋ ਜਾਊਗਾ। ਤੇ ਆਪਾਂ ਨੂੰ ਜੇ ਇੱਕ ਭੇਡ ਦੋ ਲੇਲੇ ਵੀ ਦਿੰਦੀ ਹੈ, ਮੰਨ ਲਓ 7-7 ਹਜ਼ਾਰ ਨੂੰ ਮੀਟ ਦੇ ਭਾਈ, ਮੀਟ ਦੇ ਭਾਅ ਨੂੰ ਇੰਨੇ ਨੂੰ ਤਾਂ ਜਮਨਾਪੁਰੀ ਭੇਡ ਦਾ ਲੇਲਾ ਮਿੰਟ 'ਚ ਚੱਕ ਕੇ ਲੈ ਜਾਣਗੇ। 14,000 ਰੁਪਈਆ ਹੋ ਗਿਆ ਆਪਣਾ, 3-4 ਲੱਖ ਰੁਪਈਆ ਖਰਚਾ ਆ ਗਿਆ। ਮੰਨ ਲਓ 4 ਲੱਖ ਰੁਪਈਆ ਵੀ ਮੰਨ ਲਓ, 100 ਭੇਡ ਤੋਂ 10 ਲੱਖ ਰੁਪਈਆ ਆਪਾਂ ਨੂੰ ਮਿਲੂਗਾ ਹੀ ਮਿਲੂਗਾ, ਠੀਕ ਹੈ। ਹੁਣ ਇਹ ਜਿਹੜੇ ਆਖਸ, ਹੁਣ ਮੰਨ ਲਓ ਇੱਕ ਦੋ ਆਪਾਂ ਨੂੰ ਕਮੈਂਟ ਵੀ ਆ ਜਾਂਦੇ ਨੇ, ਇਹ ਤਾਂ ਗੱਪ ਮਾਰਦੇ ਨੇ, ਇਹ ਤਾਂ ਐਂ ਮਾਰਦੇ ਨੇ, ਇਹ ਮਾਰ। ਬਾਈ ਜੀ, ਤੁਸੀਂ ਰੱਖ ਕੇ ਦੇਖੋ, ਜੇ ਤੁਹਾਨੂੰ ਨਾ ਮਿਲੇ ਤਾਂ ਸਾਡੇ ਨਾਲ ਫਿਰ ਗੱਲ ਕਰਿਓ, ਹਨਾ। ਤੇ ਆਪਾਂ ਨੂੰ ਮਿਲਦੀ ਹੈ ਇਹ ਚੀਜ਼, ਆਪਾਂ ਫੇਰ ਹੀ ਉਹ ਚੀਜ਼ ਕਹਿ ਰਹੇ ਹਾਂ, ਆਪਾਂ ਐ ਨਹੀਂ ਮੰਨ ਲਓ ਗੱਲਾਂ 'ਚ ਹੀ ਆਪਾਂ ਮਾਰ ਰਹੇ ਹਾਂ। ਹੁਣ ਮੰਨ ਲਓ ਜਿੰਨੇ ਕੁ ਸਾਡੇ ਕੋਲ ਨਗ ਰੱਖੇ ਹੋਏ ਨੇ, ਜਿਹੜੇ ਹਿਸਾਬ ਨਾਲ ਅਸੀਂ ਕੈਲਕੂਲੇਟ ਕਰਦੇ ਹਾਂ ਵੀ ਇੱਕ ਭੇਡ 10,000 ਰੁਪਏ ਛੱਡਦੀ ਹੈ, ਸਾਡੇ ਕੋਲੇ ਛੱਡਦੀ ਹੈ, ਠੀਕ ਹੈ। ਹੁਣ ਤੇ ਗੱਲਾਂ ਵੀ ਕਮੈਂਟਾਂ 'ਚ ਉਹੀ ਕਰਨਗੇ ਜਿਨ੍ਹਾਂ ਨੇ ਆਪ ਨਹੀਂ ਕੱਖ ਕਰਿਆ ਹੋਇਆ, ਠੀਕ ਹੈ। ਤਾਂ ਆਮਦਨ ਹੁੰਦੀ ਹੈ, ਤੁਸੀਂ ਕਰਕੇ ਦੇਖੋ, ਠੀਕ ਹੈ। ਤਾਂ ਇਹ ਸੀਗਾ ਕਿ ਫਾਰਮ ਦੇ ਉੱਤੇ ਜੇਕਰ ਆਪਾਂ ਮੰਨ ਲਓ ਆਪਾਂ ਭੇਡਾਂ ਬੱਕਰੀਆਂ ਜੇ ਸਸਤੇ ਪੱਧਰ ਤੇ, ਜਮਾਂ ਸਸਤੇ ਤੌਰ ਤੇ ਪਾਲਣੀਆਂ ਨੇ, ਤਾਂ ਐਂ ਆਪਾਂ ਪਾਲ ਸਕਦੇ ਹਾਂ ਮੱਕੀ ਦੇ ਅਚਾਰ ਨਾਲ, ਜਿਹਦੇ ਨਾਲ ਆਪਾਂ ਨੂੰ ਮੱਕੀ ਮਿਲਦੀ ਹੈ, ਦਾਣਾ ਮਿਲਦਾ ਤੇ ਆਪਾਂ ਨੂੰ ਜਿਹੜਾ ਇਹ ਛੋਲਿਆਂ ਦੇ ਨੀਰਾ ਕੋਈ ਹੋਰ ਹੈ, ਰਾਜਸਥਾਨੋਂ ਖਰੀਦ ਕੇ ਲਿਆਉਣਾ ਜਾਂ ਉਹਨਾਂ ਨੂੰ ਆਪਾਂ ਨੂੰ ਕੁਛ ਪਾਉਣ ਦੀ ਲੋੜ ਨਹੀਂ ਹੈਗੀ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੇਕਰ ਵੀਡੀਓ ਵਧੀਆ ਲੱਗੀ ਹੋਵੇ। ਧੰਨਵਾਦ।